ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਦੇ ਮੁੱਖ ਦਰਵਾਜ਼ੇ ਦੇ ਅੱਗੇ ਇਹ ਦੋ ਚੀਜ਼ਾਂ ਕਦੇ ਵੀ ਨਾ ਰੱਖੋ। ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸੰਗਤ ਜੀ, ਜਦੋਂ ਵੀ ਆਪਾਂ ਕਿਸੇ ਧਾਰਮਿਕ ਸਥਾਨ ਤੇ ਜਾਂਦੇ ਹਾਂ ਤਾਂ ਆਪਾਂ ਉੱਥੇ ਪਹੁੰਚਦੇ ਹੀ ਮੁੱਖ ਦਰਵਾਜ਼ੇ ਤੇ ਸਜਦਾ ਕਰਨ ਲੱਗ ਜਾਂਦੇ ਹਾਂ, ਨਤਮਸਤਕ ਹੋਣ ਲੱਗ ਜਾਂਦੇ ਹਾਂ। ਭਾਵ ਕਿ ਆਪਾਂ ਨੂੰ ਆਪਣੇ ਆਪ ਹੀ ਮੁੱਖ ਦਰਵਾਜ਼ੇ ਤੋਂ ਹੀ ਸਕਾਰਾਤਮਕ ਊਰਜਾ ਦਾ ਅਭਿਆਸ ਹੋਣ ਲੱਗ ਜਾਂਦਾ ਹੈ, ਉੱਥੇ ਚੰਗੀ ਸੋਚ ਆਉਣ ਲੱਗ ਜਾਂਦੀ ਹੈ। ਤਾਂ ਸੰਗਤ ਜੀ, ਘਰ ਦੇ ਮੁੱਖ ਦਰਵਾਜ਼ੇ ਦਾ ਮਹੱਤਵ ਸਾਡੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਕੁਝ ਖਾਸ ਗੱਲਾਂ ਸਾਂਝੀਆਂ ਕਰਾਂਗੇ। ਸੰਗਤ ਜੀ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸਾਧ ਸੰਗਤ ਜੀ, ਇੱਕ ਵਾਰ ਦੀ ਗੱਲ ਹੈ, ਕਿਸੇ ਨਗਰ ਦੇ ਵਿੱਚ ਇੱਕ ਬੀਬੀ ਰਿਹਾ ਕਰਦੀ ਸੀ। ਉਹਦਾ ਘਰ ਵਾਲਾ ਬਹੁਤ ਹੀ ਕਮਾਈ ਕਰਦਾ ਸੀ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੰਨਾ ਕਮਾਉਣ ਦੇ ਬਾਵਜੂਦ ਵੀ ਘਰ ਵਿੱਚ ਜੋ ਵੀ ਪੈਸਾ ਆਉਂਦਾ ਹੈ ਉਹ ਕਿੱਥੇ ਚਲਾ ਜਾਂਦਾ ਹੈ। ਉਹਨਾਂ ਦੇ ਘਰ ਵਿੱਚ ਪੈਸਾ ਆਉਣਾ ਤਾਂ ਬਹੁਤ, ਪਰ ਪਤਾ ਨਹੀਂ ਖਰਚ ਕਿੱਥੇ ਹੋ ਜਾਇਆ ਕਰਦਾ ਸੀ। ਸਾਰਾ ਪੈਸਾ ਅਜਾਇਆਂ ਹੀ ਚਲਿਆ ਜਾਂਦਾ ਸੀ। ਸੰਗਤ ਜੀ, ਹੁਣ ਉਹ ਇਸ ਗੱਲ ਤੋਂ ਬੜੇ ਜ਼ਿਆਦਾ ਦੁਖੀ ਪਰੇਸ਼ਾਨ ਹੋਣ ਲੱਗੇ। ਉਧਰੋਂ ਉਹਦੀ ਜੋ ਘਰਵਾਲੀ ਸੀ, ਉਹਨੇ ਘਰ ਤਾਂ ਬੜਾ ਸਾਫ਼ ਕਰਿਆ ਕਰਨਾ, ਆਸਾ ਪਾਸਾ ਵੀ ਸਾਫ਼ ਸੁਥਰਾ ਰੱਖਦੀ ਸੀ, ਵਿਹੜਾ ਵੀ ਸਾਰਾ ਰੋਜ਼ ਹੁੰਝਿਆ ਕਰਦੀ ਸੀ। ਪਰ ਉਹ ਕੀ ਕਰਦੀ ਸੀ ਕਿ ਬੂਹੇ ਦੇ ਅੱਗੇ ਲਿਜਾ ਕੇ ਸਾਰਾ ਹੀ ਕੂੜਾ ਇਕੱਠਾ ਕਰਿਆ ਕਰਦੀ ਸੀ। ਹਫ਼ਤਾ ਭਰ ਉਹ ਕੂੜੇ ਦੀ ਢੇਰੀ ਉੱਥੇ ਹੀ ਲੱਗੀ ਰਹਿਣ ਦਿੰਦੀ, ਪਰ ਪੂਰੇ ਹਫ਼ਤੇ ਦਾ ਕੂੜਾ ਉੱਥੇ ਹੀ ਬੂਹੇ ਦੇ ਅੱਗੇ ਢੇਰੀ ਹੋਇਆ ਰਹਿੰਦਾ, ਉੱਪਰ ਇਕੱਠਾ ਕਰਿਆ ਕਰਦੀ। ਜਿਸ ਨੇ ਵੀ ਉਹਨਾਂ ਦੇ ਘਰ ਆਉਣਾ, ਸਭ ਤੋਂ ਪਹਿਲਾਂ ਉਸ ਕੂੜੇ ਦੀ ਢੇਰੀ ਦੇ ਹੀ ਦਰਸ਼ਨ ਕਰਨੇ ਤੇ ਫਿਰ ਉਹਨਾਂ ਦੇ ਘਰ ਵਿੱਚ ਪ੍ਰਵੇਸ਼ ਕਰਨਾ। ਹਫ਼ਤੇ ਬਾਅਦ ਉਸਨੇ ਕੀ ਕਰਨਾ ਕਿ ਉਸ ਹਫ਼ਤੇ ਦੀ ਉਸ ਹਫ਼ਤੇ ਭਰ ਦੀ ਲੱਗੀ ਹੋਈ ਕੂੜੇ ਦੀ ਢੇਰੀ ਨੂੰ ਉੱਥੇ ਬੂਹੇ ਦੇ ਅੱਗੇ ਹੀ ਅੱਗ ਲਗਾ ਦਿਆ ਕਰਨੀ। ਫਿਰ ਜਿਹੜੀ ਸੜੇ ਹੋਏ ਕੂੜੇ ਦੀ ਸਵਾਹ ਸੀ ਉਹ ਵੀ ਉੱਥੇ ਪਈ ਰਹਿੰਦੀ, ਉੱਡ ਉੱਡ ਕੇ ਫਿਰ ਤੋਂ ਘਰ ਚਲੀ ਜਾਂਦੀ ਸੀ। ਪਰ ਉਸ ਬੀਬੀ ਨੇ ਕੀ ਕਰਿਆ ਕਰਨਾ ਕਿ ਉਹ ਸਾਰੇ ਜਾਣੇ ਹੀ ਬੜੇ ਜ਼ਿਆਦਾ ਪਰੇਸ਼ਾਨ ਸੀ ਕਿ ਘਰ ਵਿੱਚ ਪੈਸਾ ਤਾਂ ਬੜਾ ਆਉਂਦਾ ਹੈ, ਹੁੰਦਾ ਕੀ ਹੈ, ਕੀ ਬਚਦਾ ਕੱਖ ਵੀ ਨਹੀਂ, ਪੈਸਾ ਘਰ ਵਿੱਚ ਟਿਕਦਾ ਹੀ ਨਹੀਂ। ਸੰਗਤ ਜੀ, ਇੱਕ ਦਿਨ ਕੀ ਹੋਇਆ ਕਿ ਉਸ ਨਗਰ ਦੇ ਵਿੱਚ ਇੱਕ ਸਾਧੂ ਸੰਤ ਜੀ ਆਉਂਦੇ ਹਨ। ਸਾਰੇ ਹੀ ਲੋਕ ਸ਼ਾਮ ਨੂੰ ਉਹਨਾਂ ਦਾ ਕਥਾ ਕੀਰਤਨ ਸੁਣਨ ਦੇ ਲਈ ਜਾਂਦੇ ਹਨ। ਉਹ ਦੱਸ ਰਹੇ ਹੁੰਦੇ ਹਨ ਕਿ ਆਪਾਂ ਨੂੰ ਆਪਣੇ ਘਰ ਦੇ ਮੁੱਖ ਦਰਵਾਜ਼ੇ ਅੱਗੇ ਦੋ ਕੰਮ ਕਦੇ ਵੀ ਨਹੀਂ ਕਰਨੇ ਚਾਹੀਦੇ ਤੇ ਦੋ ਕੰਮ ਜਿਹੜੇ ਸਾਨੂੰ ਹਮੇਸ਼ਾ ਕਰਨੇ ਚਾਹੀਦੇ ਹਨ। ਸੰਤ ਜੀ ਕਹਿੰਦੇ ਹਨ ਕਿ ਪਹਿਲਾ ਕੰਮ, ਆਪਣੇ ਘਰ ਦੇ ਦਰਵਾਜ਼ੇ ਅੱਗੇ ਕੂੜੇ ਦਾ ਢੇਰ ਕਦੇ ਵੀ ਨਹੀਂ ਲਗਾਉਣਾ ਚਾਹੀਦਾ। ਤੁਹਾਡੇ ਘਰ ਦਾ ਮੁੱਖ ਦਰਵਾਜ਼ਾ ਹੀ ਜਿੱਥੋਂ ਹਰ ਕੋਈ ਪ੍ਰਵੇਸ਼ ਕਰਦਾ ਹੈ, ਜਿੱਥੋਂ ਹਰ ਕੋਈ ਤੁਹਾਡੇ ਘਰ ਦੇ ਅੰਦਰ ਆਉਂਦਾ ਹੈ। ਜਦੋਂ ਆਉਂਦਾ ਹੈ ਤਾਂ ਉਸ ਸਮੇਂ ਜਦੋਂ ਸਭ ਤੋਂ ਪਹਿਲਾਂ ਕੂੜੇ ਦੀ ਢੇਰੀ ਦੇ ਦਰਸ਼ਨ ਕਰਦਾ ਹੈ, ਕੂੜਾ ਕਰਕਟ ਉਸਦੇ ਮੱਥੇ ਲੱਗਦਾ ਹੈ ਤਾਂ ਉਸਦੇ ਮਨ ਦੇ ਵਿੱਚ ਉਵੇਂ ਦੇ ਵਿਚਾਰ ਆਉਣ ਲੱਗ ਜਾਂਦੇ ਹਨ। ਕੂੜਾ ਕਰਕਟ ਹਮੇਸ਼ਾ ਹੀ ਨਕਾਰਾਤਮਕ ਊਰਜਾ ਦਾ ਇਕੱਠ ਹੁੰਦਾ ਹੈ। ਉਹ ਭਾਲਦਾ ਹੈ ਕਿ ਜਿੱਥੇ ਕੂੜਾ ਹੈ ਉੱਥੇ ਮੈਂ ਆਰਾਮ ਨਾਲ ਗੁਜ਼ਾਰਾ ਹੋਣਾ ਹੀ ਹੋਣਾ ਹੈ, ਤੇ ਫਿਰ ਉਸ ਘਰ ਵਿੱਚ ਲੜਾਈ ਅਤੇ ਝਗੜੇ, ਕਲੇ ਕਲੇਸ਼ ਰਹਿਣ ਲੱਗ ਜਾਂਦਾ ਹੈ। ਦੂਸਰਾ, ਇਹ ਘਰ ਦੇ ਬੂਹੇ ਅੱਗੇ ਕੂੜਾ ਕਰਕਟ ਇਕੱਠਾ ਕਰਕੇ ਉਸ ਨੂੰ ਉੱਥੇ ਕਦੇ ਵੀ ਅੱਗ ਨਾ ਲਗਾਓ। ਕਿਹਾ ਜਾਂਦਾ ਹੈ ਕਿ ਜਿਹੜੇ ਹੱਸਦੇ ਖੇਡਦੇ ਖੁਸ਼ਹਾਲ ਘਰ ਹੁੰਦੇ ਹਨ, ਉਹਨਾਂ ਦੇ ਘਰ ਦੇ ਬੂਹੇ ਦੇ ਅੱਗੇ ਇਹ ਸਵਾਹ ਦੀਆਂ ਢੇਰੀਆਂ, ਸਮਾਨ ਦੀਆਂ ਢੇਰੀਆਂ ਕਦੇ ਵੀ ਨਹੀਂ ਹੋਣੀਆਂ ਚਾਹੀਦੀਆਂ। ਸੰਤ ਜੀ ਦੀ ਕਥਾ ਕੀਰਤਨ ਸੁਣਨ ਦੇ ਲਈ ਉਹ ਬੀਬੀ ਤੇ ਉਸਦਾ ਘਰ ਵਾਲਾ ਵੀ ਉੱਥੇ ਗਏ ਸਨ ਅਤੇ ਜਦੋਂ ਸੰਤ ਜੀ ਇਹ ਗੱਲਾਂ ਦੱਸ ਰਹੇ ਸਨ ਤਾਂ ਉਸ ਬੀਬੀ ਦੇ ਮਨ ਦੇ ਵਿੱਚ ਇਹੀ ਸਭ ਚੱਲ ਰਿਹਾ ਸੀ ਕਿ ਮੈਂ ਤਾਂ ਰੋਜ਼ ਹੀ ਐਵੇਂ ਕਰਦੀ ਹਾਂ ਕਿ ਕੂੜਾ ਇਕੱਠਾ ਕਰਕੇ ਤੇ ਬਾਹਰ ਬੂਹੇ ਦੇ ਅੱਗੇ ਢੇਰ ਲਗਾ ਦਿੱਤਾ, ਫਿਰ ਹਫ਼ਤੇ ਬਾਅਦ ਉਸ ਨੂੰ ਅੱਗ ਲਗਾ ਕੇ ਸੁਆਹ ਕਰ ਦਿੱਤਾ, ਫਿਰ ਸੁਆਹ ਵੀ ਨਹੀਂ ਚੁੱਕਦੀ। ਤੇ ਸੰਤ ਜੀ ਕਹਿੰਦੇ ਹਨ ਕਿ ਦੋ ਹੀ ਕਾਰਨ ਹਨ ਜਿਹੜੇ ਤੁਸੀਂ ਪਹਿਲਾਂ ਬੂਹੇ ਦੇ ਅੱਗੇ ਕੂੜੇ ਦੇ ਢੇਰ ਲਗਾ ਕੇ ਰੱਖਦੇ ਹੋ ਤੇ ਉਸ ਨੂੰ ਉੱਥੇ ਹੀ ਅੱਗ ਲਗਾ ਦਿੰਦੇ ਹੋ, ਇਹੀ ਤੁਹਾਡੇ ਘਰ ਦੇ ਵਿੱਚ ਦਲਿੱਦਰ ਤੇ ਗਰੀਬੀ ਦਾ ਕਾਰਨ ਬਣਦੇ ਹਨ। ਹੁਣ ਉੱਥੇ ਜੋ ਲੋਕ ਬੈਠੇ ਹੁੰਦੇ ਹਨ ਉਹ ਪੁੱਛਦੇ ਹਨ ਕਿ ਸੰਤ ਜੀ, ਉਹ ਦੋ ਕੰਮ ਕਿਹੜੇ ਹਨ ਜਿਹੜੇ ਮੁੱਖ ਦਰਵਾਜ਼ੇ ਅੱਗੇ ਕਰਨੇ ਨਹੀਂ ਚਾਹੀਦੇ ਹਨ? ਸੰਤ ਜੀ ਕਹਿੰਦੇ ਕਿ ਸਭ ਤੋਂ ਪਹਿਲਾ ਕੰਮ ਇਹ ਹੈ ਕਿ ਘਰ ਦੇ ਮੁੱਖ ਦਰਵਾਜ਼ੇ ਅੱਗੇ ਕੋਈ ਵੀ ਦੋ ਰੁੱਖ ਬੂਟੇ ਲਗਾ ਲਓ, ਚਾਹੇ ਉਹ ਫੁੱਲ ਦੇ ਬੂਟੇ ਹੀ ਹੋਣ। ਪਹਿਲਾਂ ਜਦੋਂ ਵੀ ਤੁਸੀਂ ਉਹ ਫੁੱਲ ਲਗਾਉਂਦੇ ਹੋ, ਉਹ ਪੌਦਾ ਬਣੇਗਾ, ਉਸ ਨੂੰ ਫੁੱਲ ਲੱਗਣਗੇ ਤਾਂ ਉਹ ਤੁਹਾਡੇ ਘਰ ਦੇ ਵਿੱਚ ਸੁਗੰਧੀ ਫੈਲਾਉਣਗੇ। ਤੁਹਾਡਾ ਸਾਰਾ ਹੀ ਘਰ ਉਸ ਦੀ ਮਹਿਕ ਦੇ ਨਾਲ ਮਹਿਕੇਗਾ ਤੇ ਉਹ ਸੁਗੰਧ ਤੁਹਾਡੇ ਘਰ ਵਿੱਚ ਪਿਆਰ ਅਤੇ ਬਰਕਤ ਲੈ ਕੇ ਆਵੇਗੀ। ਦੂਸਰਾ ਕੰਮ ਇਹ ਹੈ ਕਿ ਜਿਹੜਾ ਝਾੜੂ ਹੈ ਸਫਾਈ ਦਾ ਪ੍ਰਤੀਕ ਹੈ ਤੇ ਆਪਣੇ ਬੂਹੇ ਦੇ ਅੱਗੇ ਵੀ ਰੋਜ਼ ਹੀ ਝਾੜੂ ਲਗਾਇਆ ਕਰੋ। ਆਪਣੇ ਘਰ ਦਾ ਮੁੱਖ ਦਰਵਾਜ਼ਾ ਸੂਰਜ ਦੀ ਪਹਿਲੀ ਕਿਰਨ ਦੇ ਨਾਲ ਹੀ। ਤਾਂ ਆਪਾਂ ਬੜੀ ਵਾਰੀ ਸੁਣਦੇ ਹਾਂ ਕਿ ਹਮੇਸ਼ਾ ਕਿਹਾ ਜਾਂਦਾ ਹੈ ਕਿ ਆਪਣੇ ਘਰ ਦਾ ਮੇਨ ਬੂਹਾ ਜੋ ਹੈ ਇਸ ਨੂੰ ਤਿਉਹਾਰਾਂ ਤੇ ਜਾ ਕੇ ਕਿਸੇ ਵੀ ਖਾਸ ਦਿਨ ਤੇ ਖੁੱਲ੍ਹਾ ਰੱਖਿਆ ਕਰੋ। ਘਰ ਵਿੱਚ ਮਾਇਆ ਦੀ ਦੇਵੀ ਦਾ ਆਗਮਨ ਹੁੰਦਾ ਹੈ। ਕਹਿੰਦੇ ਹਨ ਕਿ ਫਿਰ ਮਾਇਆ ਦੀ ਦੇਵੀ ਕਿੱਥੋਂ ਆਉਂਦੀ ਹੈ? ਮੁੱਖ ਦਰਵਾਜ਼ੇ ਤੋਂ ਹੀ ਆਉਂਦੀ ਹੈ। ਤੇ ਫਿਰ ਜਦੋਂ ਮੁੱਖ ਦਰਵਾਜ਼ੇ ਤੇ ਹੀ ਆਪਾਂ ਕੂੜੇ ਦੇ ਢੇਰ ਅਤੇ ਸਾਰੇ ਹੀ ਘਰ ਦੀ ਗੰਦਗੀ ਇਕੱਠੀ ਕਰਕੇ ਸੁੱਟਣੀ ਹੈ ਤਾਂ ਫਿਰ ਆਪੇ ਹੀ ਮਾਇਆ ਦੀ ਦੇਵੀ ਨੇ ਵਾਪਸ ਚਲੇ ਜਾਣਾ ਹੈ। ਐਵੇਂ ਤਾਂ ਉਹਨਾਂ ਦਾ ਘਰ ਅੰਦਰ ਕਿਵੇਂ ਦਾ ਹੋਵੇਗਾ? ਜਦੋਂ ਸਾਧੂ ਸੰਤਾਂ ਨੇ ਇਹ ਗੱਲਾਂ ਦੱਸੀਆਂ ਤਾਂ ਫਿਰ ਉਸ ਮਾਈ ਨੇ ਜੋ ਆਪਣੇ ਘਰ ਦੇ ਬੂਹੇ ਦੇ ਅੱਗੇ ਰੋਜ਼ ਹੀ ਕੂੜੇ ਦੇ ਢੇਰ ਲਗਾਉਂਦੀ ਸੀ, ਉਸਨੇ ਲਗਾਉਣੇ ਬੰਦ ਕਰ ਦਿੱਤੇ ਤੇ ਮੁੱਖ ਦਰਵਾਜ਼ੇ ਨੂੰ ਵੀ ਸਾਫ਼ ਸੁਥਰਾ ਰੱਖਣ ਲੱਗ ਪਈ। ਸਾਧ ਸੰਗਤ ਜੀ, ਆਪਣੇ ਵਿੱਚੋਂ ਜਿਹੜੇ ਘਰ ਦੇ ਬੂਹੇ ਦੇ ਅੱਗੇ ਕੂੜਾ ਇਕੱਠਾ ਕਰਕੇ ਢੇਰ ਲਗਾਉਂਦੇ ਹਨ, ਉਹ ਨਾ ਲਗਾਇਆ ਕਰੋ। ਇੱਕ ਡਸਟਬਿਨ ਲਗਾ ਲਓ ਤੇ ਕੂੜਾ ਇਕੱਠਾ ਕਰਕੇ ਡਸਟਬਿਨ ਦੇ ਵਿੱਚ ਪਾ ਕੇ ਘਰ ਦੇ ਪਿੱਛੇ ਇੱਕ ਜਗ੍ਹਾ ਤੇ ਰੱਖ ਦਿਓ। ਘਰ ਦੇ ਮੁੱਖ ਦਰਵਾਜ਼ੇ ਤੇ ਇਹ ਕੰਮ ਕਦੇ ਵੀ ਨਾ ਕਰੋ।
ਕਿਉਂਕਿ ਹਰ ਕੋਈ ਘਰ ਦੇ ਮੁੱਖ ਦਰਵਾਜ਼ੇ ਤੋਂ ਹੀ ਸਾਡੇ ਘਰ ਵਿੱਚ ਪ੍ਰਵੇਸ਼ ਕਰਦਾ ਹੈ। ਕਈ ਵਾਰੀ ਸਵੇਰੇ ਸਵੇਰੇ ਜਦੋਂ ਕੋਈ ਸਾਧੂ ਸੰਤ ਜੀ ਸਾਡੇ ਘਰ ਆਉਂਦੇ ਹਨ ਤੇ ਉਹ ਕੂੜੇ ਦੀਆਂ ਢੇਰੀਆਂ ਦੇ ਦਰਸ਼ਨ ਕਰਦੇ ਹਨ ਤੇ ਉਹ ਬਹੁਤ ਜ਼ਿਆਦਾ ਨਿਰਾਸ਼ ਹੁੰਦੇ ਹਨ, ਕਿਉਂਕਿ ਜਦੋਂ ਸਵੇਰੇ ਸਵੇਰੇ ਕੂੜਾ ਕਰਕਟ ਮੱਥੇ ਲੱਗਣਾ ਹੈ ਤਾਂ ਫਿਰ ਦਿਨ ਵੀ ਉਵੇਂ ਦਾ ਹੀ ਲੰਘਣਾ ਹੈ। ਇਸ ਕਰਕੇ ਇਹਨਾਂ ਕੰਮਾਂ ਤੋਂ ਹਮੇਸ਼ਾ ਹੀ ਪਰਹੇਜ਼ ਕਰੋ। ਭਾਵ ਕਿ ਘਰ ਦੇ ਅੰਦਰ ਕੂੜੇ ਦੇ ਢੇਰ ਲਗਾਉਣੇ ਨਹੀਂ ਚਾਹੀਦੇ ਤੇ ਨਾ ਹੀ ਬਾਹਰ ਅਤੇ ਨਾ ਹੀ ਬੂਹੇ ਦੇ ਅੱਗੇ ਕੂੜੇ ਨੂੰ ਅੱਗ ਲਗਾ ਕੇ ਸਵਾਹ ਦੀਆਂ ਢੇਰੀਆਂ ਲਗਾਉਣੀਆਂ ਹਨ। ਜਦੋਂ ਘਰ ਦੇ ਅੰਦਰ ਕੂੜੇ ਦੀ ਢੇਰੀ ਲਗਾਉਂਦੇ ਹੋ ਤਾਂ ਉਹ ਗਰੀਬੀ ਅਤੇ ਦਲਿੱਦਰ ਦੀ ਨਿਸ਼ਾਨੀ ਹੈ। ਜਦੋਂ ਬੂਹੇ ਦੇ ਅੱਗੇ ਸਵਾਹ ਦੇ ਢੇਰ ਲਗਾਉਂਦੇ ਹੋ ਤਾਂ ਉਹ ਮਸਾਣਾਂ ਦੀ ਨਿਸ਼ਾਨੀ ਹੈ। ਇਹ ਖੁਸ਼ਹਾਲ ਪਰਿਵਾਰ ਦੀ ਨਿਸ਼ਾਨੀ ਨਹੀਂ। ਪਰਮਾਤਮਾ ਦੀ ਬਣਾਈ ਹੋਈ ਹਰ ਚੀਜ਼ ਦਾ ਆਪਣਾ ਹੀ ਪ੍ਰਭਾਵ ਹੁੰਦਾ ਹੈ, ਚੰਗਾ ਵੀ ਹੁੰਦਾ ਹੈ ਤੇ ਮਾੜਾ ਵੀ ਹੁੰਦਾ ਹੈ। ਜਿਵੇਂ ਹਰਿਆਲੀ ਵੇਖ ਕੇ ਅੱਖਾਂ ਨੂੰ ਮਨ ਨੂੰ ਠੰਡਕ ਪਹੁੰਚਦੀ ਹੈ, ਮਨ ਨੂੰ ਸ਼ਾਂਤੀ ਮਿਲਦੀ ਹੈ, ਮਨ ਚੰਗਾ ਮਹਿਸੂਸ ਕਰਦਾ ਹੈ, ਉਸੇ ਹੀ ਤਰ੍ਹਾਂ ਬੂਹੇ ਦੇ ਅੱਗੇ ਪਈ ਗੰਦਗੀ ਨੂੰ ਦੇਖ ਕੇ ਮਨ ਨਿਰਾਸ਼ ਤੇ ਉਦਾਸ ਹੋ ਜਾਂਦਾ ਹੈ। ਬੂਹੇ ਅੱਗੇ ਰੁੱਖ ਲਗਾਓ, ਕੱਲ੍ਹ ਨੂੰ ਛਾਂ ਦੇਵੇਗਾ ਤੇ ਬੂਹੇ ਦੇ ਅੱਗੇ ਕੋਈ ਬਾਟਾ ਜਾਂ ਕੌਲਾ ਪਾਣੀ ਦਾ ਰੱਖ ਦਵੋ, ਕੋਈ ਪੰਛੀ ਕੋਈ ਜਨੌਰ ਪਾਣੀ ਪੀ ਲਵੇਗਾ ਤੇ ਤੁਹਾਨੂੰ ਦੁਆਵਾਂ ਅਸੀਸਾਂ ਦੇਵੇਗਾ। ਇਹ ਸੇਵਾ ਹੀ ਹੈ ਤੇ ਸੇਵਾ ਹੀ ਮਨੁੱਖ ਨੂੰ ਮੇਵਾ ਦਿੰਦੀ ਹੈ। ਜਦੋਂ ਇਹ ਛੋਟੀਆਂ-ਛੋਟੀਆਂ ਗੱਲਾਂ ਵੱਲ ਤੁਸੀਂ ਧਿਆਨ ਦੇਣ ਲੱਗ ਜਾਓਗੇ ਤਾਂ ਤੁਹਾਡੀ ਜ਼ਿੰਦਗੀ ਬਦਲਣੀ ਸ਼ੁਰੂ ਹੋ ਜਾਂਦੀ ਹੈ। ਇਸ ਮੁੱਖ ਦਰਵਾਜ਼ੇ ਦੀ ਮਹੱਤਤਾ ਨੂੰ ਸਮਝੋ। ਜੇ ਆਪਾਂ ਆਪਣੀ ਜ਼ਿੰਦਗੀ ਬਦਲਣਾ ਚਾਹੁੰਦੇ ਹਾਂ ਤਾਂ ਉੱਦਮ ਤਾਂ ਆਪਾਂ ਨੂੰ ਹੀ ਕਰਨਾ ਪੈਣਾ ਹੈ ਤੇ ਆਲਸ ਛੱਡਣਾ ਪੈਣਾ ਹੈ। ਬੂਹੇ ਦੇ ਅੱਗੇ ਇਕੱਠੇ ਹੋਏ ਕੂੜੇ ਦੇ ਨਾਲ ਨਾਲ ਸਾਨੂੰ ਮਨ ਦਾ ਕੂੜਾ ਵੀ ਬਾਹਰ ਸੁੱਟਣਾ ਪਵੇਗਾ। ਬੂਹੇ ਦਾ ਕੂੜਾ ਤਾਂ ਉੱਦਮ ਦੇ ਨਾਲ ਅਸੀਂ ਬਾਹਰ ਸੁੱਟ ਦੇਵਾਂਗੇ ਤੇ ਮਨ ਦਾ ਕੂੜਾ ਅਸੀਂ ਪਰਮਾਤਮਾ ਦੀ ਯਾਦ ਦੇ ਨਾਲ ਹੀ ਬਾਹਰ ਸੁੱਟ ਸਕਦੇ ਹਾਂ। ਇਹ ਦੋ ਕੰਮ, ਬੂਹੇ ਦੇ ਅੱਗੇ ਇੱਕ ਛੋਟਾ ਜਿਹਾ ਰੁੱਖ ਲਗਾਓ ਤੇ ਇੱਕ ਬਾਟੇ 'ਚ ਪਾਣੀ ਇਹ ਜ਼ਰੂਰ ਰੱਖੋ। ਤੁਸੀਂ ਇਹ ਦੋ ਕੰਮ ਕਰਕੇ ਦੇਖਣਾ ਕਿਵੇਂ ਦਿਨਾਂ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੁਹਾਡੇ ਤੇ ਹੋ ਜਾਵੇਗੀ। ਸਾਧ ਸੰਗਤ ਜੀ, ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।